ਹੋ ਗਿਆ ਮਾੜਾ ਕਿਸ ਪਾਸੇ ਚੈਕਿੰਗ ਕੀਤੀ ਜਾ ਰਹੀ ਹੈ ਦਾਗਾ ਲਗੋ ਹਾਂਜੀ ਇਹ ਤਰਨਤਾਰਨ ਪੁਲਿਸ ਵੱਲੋਂ ਨਿਰੰਤਰ ਜਿਹੜਾ ਮਾਰੇ ਅਨਸਰਾਂ ਦੇ ਖਿਲਾਫ ਕਾਰਵਾਈ ਕੀਤੀ ਜਾ ਰਹੀ ਹੈ ਉਸੇ ਸਿਲਸਿਲੇ ਦੇ ਵਿੱਚ ਅੱਜ ਪੰਡੋਰੀ ਗੋਲਾ ਅਤੇ ਸੰਘਾ ਪਿੰਡਾਂ ਪਿੰਡਾਂ ਦੇ ਵਿੱਚ ਕੋਆਰਡੀਨੇਟ ਸਰਚ ਆਪਰੇਸ਼ਨ ਕੀਤਾ ਗਿਆ ਜਿਹਨੂੰ ਐਸਪੀ ਡੀ ਸਾਹਿਬ ਲੀਡ ਕਰ ਰਹੇ ਜਿਹਦੇ ਵਿੱਚ ਡੀਐਸਪੀ ਗੋਇੰਦਵਾਲ ਸਾਹਿਬ ਅਤੇ ਜਿਹੜੇ ਇਲਾਕੇ ਦੇ ਐਸਐਚਓਜ਼ ਨੇ ਉਹ ਅੱਜ ਇੱਥੇ ਮੌਜੂਦ ਨੇ ਹੁਣ ਤੱਕ ਦੀ ਸਰਚ ਦੇ ਵਿੱਚ ਇੱਕ ਇੱਕ ਸਾਈਜ਼ ਦੀ ਰਿਕਵਰੀ ਹੋਈ ਹੈ ਦੋ ਸ਼ੱਕੀ ਮੋਟਰਸਾਈਕਲ ਅਤੇ ਦੋ ਸ਼ੱਕੀ ਵਿਅਕਤੀ ਜਿਹੜੇ ਨੇ ਹੁਣ ਤੱਕ ਰਾਉਂਡ ਅਪ ਕੀਤੇ ਗਏ ਨੇ ਇਸ ਤਰੀਕੇ ਦੀ ਕਾਰਵਾਈ ਅੱਜ ਪੂਰਾ ਦਿਨ ਚੱਲੇਗੀ ਤੇ ਸ਼ਾਮ ਨੂੰ ਜੋ ਸਾਡੀ ਪੂਰੀ ਦਿਨ ਦੀ ਰਿਕਵਰੀ ਹੁੰਦੀ ਹੈ ਤੁਹਾਡੇ ਨਾਲ ਸਾਂਝੀ ਕਰਾਂਗੇ ਦਰੰਦਰਾਂ ਕਿੰਨੀ ਫੋਰਸ ਲਾਈ ਗਈ ਹੈ ਚੈਕਿੰਗ ਵਾਸਤੇ ਦਰੰਦਰਾਂ ਜ਼ਿਲ੍ਹੇ ਦੇ ਵਿੱਚ ਵੱਖ-ਵੱਖ ਥਾਵਾਂ ਤੇ ਚੈਕਿੰਗ ਹੋ ਰਹੀ ਹੈ 6 ਇੰਟਰ ਡਿਸਟ੍ਰਿਕਟ ਨਾਕੇ ਨੇ ਇਸ ਤੋਂ ਇਲਾਵਾ 24 ਨਾਕੇ ਨੇ ਜਿਹੜੇ ਵੱਖ-ਵੱਖ ਥਾਵਾਂ ਤੇ ਪੋਜੀਸ਼ਨ ਨੇ ਅ ਇੱਕ ਟਾਈਮ ਤੇ ਜਿਹੜੀਆਂ ਨੇ 10 ਟੀਮਾਂ ਜਿਹੜੀਆਂ ਐਫਐਸਟੀ ਤੇ ਐਸਐਸਟੀ ਨੇ ਉਹ ਕੰਮ ਕਰ ਰਹੀਆਂ ਨੇ ਤੇ ਪੂਰੇ ਇਲਾਕੇ ਦੇ ਵਿੱਚ ਨਿਰੰਤਰ ਚੈਕਿੰਗ ਚੱਲ ਰਹੀ ਹੈ ਬਿហੇਮ ਜਿਹੜੀ ਇੱਦਾਂ ਚਲਦੀ ਰਹੀ ਜੀ ਜੀ ਬਿਲਕੁਲ ਇੱਦਾਂ ਚਲਦੀ ਰਹੀ ਬਿਲਕੁਲ ਜਿਮਨੀ ਚੌਂ ਨੂੰ ਵੀ ਇੱਕ ਇੱਥੇ ਚੈਕਿੰਗ ਹੋ ਰਹੀ ਹੈ ਜਿਮਨੀ ਚੌਂ ਕਿਉਂਕਿ ਜਿਹੜਾ ਅਸੈਂਬਲੀ ਸੈਗਮੈਂਟ ਹੈਗਾ ਉਹ 21 ਨੰਬਰ ਅਸੈਂਬਲੀ ਸੈਗਮੈਂਟ ਤਰਨਤਾਰੇ ਨੇ ਉੱਥੇ ਵੀ ਚੈਕਿੰਗ ਚੱਲ ਰਹੀ ਹੈ ਇੱਥੇ ਵੀ ਚੈਕਿੰਗ ਚੱਲ ਰਹੀ ਹੈ